ਆਹ ਕੀ ਬਣਾ ਰਹੇ ਹੋ?
ਅੱਜ ਜੀ ਮੈਂ ਬਣਾ ਰਹੀ ਹਾਂ ਮਲਾਂਜੂ।
ਅੱਛਾ, ਇਹ ਕਿਵੇਂ ਬਣਦਾ ਹੁੰਦਾ?
ਇਹ ਤੁਸੀਂ ਦੇਖਦੇ ਜਾਇਓ। ਆ ਪਹਿਲਾਂ ਤਾਂ ਨਾ ਅੰਬੀਆਂ ਲੈ ਲਈਆਂ। ਇਹ ਤਾਂ ਵਿਚਾਰੀਆਂ ਬਹੁਤ ਹੀ ਕੱਚੀਆਂ ਨੇ ਨਾ, ਇਹ ਤਾਂ ਹਜੇ ਗੁਠਲੀਆਂ ਵੀ ਨਹੀਂ ਬਣੀਆਂ ਹੈਗੀਆਂ, ਨਹੀਂ ਤਾਂ ਬਸ ਇਹਨਾਂ ਨੂੰ ਛਿੱਲ ਕੇ ਗੁਠਲੀਆਂ ਦੇ ਨਾਲੋਂ ਥੋੜਾ ਜਿਹਾ ਗੁੱਦਾ ਲਾਹ ਕੇ ਤੇ ਆਈਂ ਬੋਇਲ ਕਰ ਲਓ। ਹੁਣ ਇਹ ਚੋਂ ਮੈਂ ਕਿਹਾ ਆਹ ਕੱਢ ਦਿੰਦੀ ਆ, ਇਹ ਕੱਚੀਆਂ ਨੇ ਹਜੇ।
ਠੀਕ ਹੈ।
ਹੋਰ ਇਹ ਬਹੁਤ ਦਿਨਾਂ ਦਾ ਦਿਲ ਕਰਦਾ ਸੀਗਾ ਤੇ ਹੁਣ ਅੱਜ ਗਈ ਸੀ ਧੂਰੀ, ਫਿਰ ਉੱਥੋਂ ਲੈ ਕੇ ਆਈ ਹਾਂ ਘਰ ਦੀਆਂ ਅੰਬੀਆਂ।
ਖਾਣ 'ਚ ਕਿਵੇਂ ਹੁੰਦੀਆਂ ਨੇ, ਵਧੀਆ ਹੁੰਦੀਆਂ ਨੇ ਇਹ?
ਤੁਸੀਂ ਦੇਖਿਓ, ਮਲਾਂਜੂ ਖਾ ਕੇ ਤਾਂ ਤੁਸੀਂ ਮੰਨ ਜਾਓਗੇ।
ਇਹ ਜਿਵੇਂ ਛੋਟਾ ਅੰਬ ਹੈ ਵੀ ਕਿਤੇ ਖੱਟੀ ਤਾਂ ਨਹੀਂ ਬਣਦੀ ਉਹ ਜਿਹੜਾ ਤੁਸੀਂ ਕਹਿੰਦੇ ਹੋ ਵੀ ਮਲਾਂਜੂ?
ਹਜੇ ਵੀਡੀਓ ਤਾਂ ਚਾਹੇ ਰੁੱਖਾ ਹੀ ਖਾ ਲਓ।
ਅੱਛਾ।
ਬਹੁਤ ਟੇਸਟੀ ਆ। ਦੇਖੋ ਹੁਣ ਐਂ ਕਰ ਲਿਆ।
ਹਾਂ।
ਹੁਣ ਬਸ ਇਹਨੂੰ ਧੋ ਕੇ ਬੋਇਲ ਕਰ ਲੂੰਗੀ। ਉਸ ਤੋਂ ਬਾਅਦ 'ਚ ਇਹ 'ਚ ਮਸਾਲੇ ਮਸੂਲੇ ਪਾਵਾਂਗੇ, ਫਿਰ ਦੇਖੋ ਤੁਸੀਂ ਵਿੱਚ ਮਿੱਠਾ ਵੀ ਪਾਵਾਂਗੇ, ਖੱਟੀ ਮਿੱਠੀ ਚਟਨੀ ਦੀ ਤਰ੍ਹਾਂ। ਬਸ ਇਹਨੂੰ ਮਲਾਂਜੂ ਕਹਿੰਦੇ ਨੇ।
ਠੀਕ ਹੈ।
ਚਟਨੀ ਦੀ ਰੈਸਪੀ ਤਾਂ ਆਪਾਂ ਕਦੇ ਫੇਰ ਪਾਵਾਂਗੇ, ਅੱਜ ਆਪਾਂ ਮਲਾਂਜੂ ਬਣਾਉਂਦੇ ਆ ਤੇ ਤੁਸੀਂ ਫਿਰ ਖਾ ਕੇ ਦੱਸਿਓ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਨਾ ਇਦਾਂ ਹੀ ਬੋਇਲ ਕਰ ਲਾਂਗੇ, ਇਹਦੇ ਵਿੱਚ ਕੁਝ ਨਹੀਂ ਪਾਉਣਾ ਹੈਗਾ। ਜਦੋਂ ਇਹ ਬੋਇਲ ਹੋ ਜੂਗੀ, ਫਿਰ ਇਸ ਤੋਂ ਬਾਅਦ ਇਹਦੇ 'ਚ ਆਪਾਂ ਨੂਣ ਮਿਰਚ ਵਗੈਰਾ ਮਸਾਲੇ ਬਾਕੀ ਸਾਰੇ ਪਾਵਾਂਗੇ ਤੇ ਮਿੱਠੇ ਵਾਸਤੇ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਇਹਦੇ ਵਿੱਚ, ਚੀਨੀ ਵੀ ਪਾ ਸਕਦੇ ਹਾਂ। ਤੇ ਥੋੜੀ ਜਿਹੀ ਆਪਾਂ ਨੇ ਚੀਨੀ ਪਾਤੀ ਹੈ ਇਹਦੇ ਵਿੱਚ ਤੇ ਥੋੜੀ ਜਿਹੀ ਸੌਂਫ ਪਾਤੀ। ਹੁਣ ਇਹਨੂੰ ਥੋੜਾ ਜਿਹਾ ਚਿਰ ਆਪਾਂ ਨੇ ਹੋਰ ਰਿਝਾਉਣਾ ਕਿ ਉਹ ਜਿਹੜਾ ਮਿੱਠਾ ਪਾਇਆ ਆਪਣਾ, ਉਹ ਇਹਦੇ ਵਿੱਚ ਸਾਰਾ ਖੁਰ ਜੇ। ਲਓ ਜੀ, ਹੁਣ ਮਲਾਂਜੂ ਬਣ ਕੇ ਹੋ ਗਿਆ ਤਿਆਰ ਤੇ ਇਹਨੂੰ ਫਿਰ ਰੋਟੀ ਨਾਲ ਖਾਵਾਂਗੇ ਤੇ ਦੇਖਾਂਗੇ ਵੀ ਕਿਸ ਤਰ੍ਹਾਂ ਬਣਿਆ। ਪਰ ਮੈਂ ਉਹ ਥੋੜਾ ਜਿਹਾ ਟੇਸਟ ਲੈ ਕੇ ਦੇਖਿਆ ਸੀਗਾ ਵੀ ਬਹੁਤ ਵਧੀਆ ਬਣਿਆ। ਸਾਡੇ ਤਾਂ ਇਹਨੂੰ ਮਲਾਂਜੂ ਹੀ ਕਹਿੰਦੇ ਨੇ, ਬਾਕੀ ਇਹ ਨਹੀਂ ਪਤਾ ਵੀ ਤੁਸੀਂ ਇਹਨੂੰ ਕੀ ਕਹਿੰਦੇ ਹੋਵੋਗੇ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਆਪਦੇ ਨਾਨਕੇ ਜਾਂਦੇ ਸੀ ਨਾ, ਸਾਡੇ ਨਾਨੀ ਜੀ, ਸਾਡੇ ਮਾਮੀ ਜੀ, ਉਹ ਬਹੁਤ ਬਣਾਉਂਦੇ ਹੁੰਦੇ ਸੀਗੇ। ਉਹ ਇਹਨੂੰ ਮਲਾਂਜੂ ਕਹਿੰਦੇ ਸੀ। ਉਦੋਂ ਦਾ ਸਾਡੇ ਮੂੰਹ ਵੀ ਮਲਾਂਜੂ ਹੀ ਚੜਿਆ ਹੋਇਆ। ਬਾਕੀ ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹਨੂੰ ਕੀ ਕਹਿੰਦੇ ਹੋ। ਅੰਬਾਂ ਦੀ ਚਟਨੀ ਵੀ ਬਣਦੀ ਹੈ, ਜਿਹੜੀ ਚਟਨੀ ਹੁੰਦੀ ਹੈ ਉਹ ਥੋੜੀ ਜਿਹੀ ਜ਼ਿਆਦਾ ਡਰਾਈ ਹੁੰਦੀ ਹੈ, ਮੈਂ ਉਹ ਵੀ ਬਣਾਉਣੀ ਹੁੰਦੀ ਹਾਂ, ਉਹ ਕੱਦੂਕਸ ਕਰਕੇ ਬਣਦੀ ਹੁੰਦੀ ਹੈ। ਇਹ ਥੋੜਾ ਜਿਹਾ ਰਸੀਲਾ ਜਿਹਾ ਹੁੰਦਾ। ਬਾਕੀ ਤੁਹਾਨੂੰ ਦੱਸ ਦਈਏ ਵੀ ਜਿਹੜੀ ਅਸੀਂ ਨਵੀਂ ਵੀਡੀਓ ਸਟਾਰਟ ਕੀਤੀ ਹੈ, ਉਹਦਾ ਜਿਹੜਾ ਫਸਟ ਪਾਰਟ ਹੈ ਕੱਲ ਨੂੰ 11 ਵਜੇ ਆਊਗਾ। ਸਾਰਿਆਂ ਨੇ ਜ਼ਰੂਰ ਦੇਖਣਾ ਹੈ ਤੇ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਲਓ ਜੀ, ਹੁਣ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।